ਕੰਮ ਭਾਵੇਂ ਵੱਡਾ ਹੋਵੇ, ਭਾਵੇਂ ਛੋਟਾ ਹੋਵੇ, ਪਰ ਕਿਸੇ ਨੂੰ ਜਾਣੇ ਬਿਨਾਂ ਕਦੇ ਜੱਜ ਨਾ ਕਰਿਓ।
Why, what I'm telling you, listen very carefully.
ਇਸ ਮਜ਼ਦੂਰ ਬੰਦੇ ਦੀ ਅੰਗਰੇਜ਼ੀ ਨੇ ਵੱਡੇ ਵੱਡਿਆਂ ਦੇ ਵੱਟ ਕੱਢ ਦਿੱਤੇ। ਲੋਕ ਦੇਸੀ ਬੰਦਿਆਂ ਨੂੰ ਪਸੰਦ ਕਰਨ ਵਾਲੇ ਵੀਡੀਓ ਕਰ ਰਹੇ ਨੇ ਜੰਮ ਕੇ share.
And if you say to that uh, waiter, na, give me a glass of cool water.
ਮੈਂ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਸਾਡੇ ਸਾਹਮਣੇ ਕਾਫੀ ਜ਼ਿਆਦਾ ਕੁਝ ਵਾਇਰਲ ਹੁੰਦਾ ਹੈ ਤੇ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਸ ਨੂੰ ਦੇਖ ਕੇ ਅਸੀਂ ਕੁਝ ਨਾ ਕੁਝ ਸਿੱਖਦੇ ਵੀ ਹਾਂ ਤੇ ਅੱਗੇ ਤੱਕ ਸ਼ੇਅਰ ਵੀ ਕਰਦੇ ਹਾਂ। ਇੱਕ ਅਜਿਹੀ ਵੀਡੀਓ ਤੁਸੀਂ ਦੇਖੋਗੇ ਕਿ ਕਹਿਣ ਨੂੰ ਤਾਂ ਬੰਦਾ ਮਜ਼ਦੂਰ ਹੈ, ਮਜ਼ਦੂਰੀ ਭਰਿਆ ਕੰਮ ਕਰਦਾ ਹੈ, ਪਰ ਕਈ ਵਾਰ ਅਸੀਂ ਇਹ ਸੋਚ ਲੈਂਦੇ ਹਾਂ ਜਦੋਂ ਸਾਡੇ ਸਾਹਮਣੇ ਕਈ ਲੋਕ ਵਿਚਰਦੇ ਨੇ ਤਾਂ ਕੋਈ ਗਰੀਬ ਜਿਹੇ ਬੰਦੇ ਨੂੰ ਦੇਖ ਕੇ ਅਸੀਂ ਆਪਣੇ ਦਿਮਾਗ ਦੇ ਵਿੱਚ ਇਹ ਸੋਚ ਬਣਾ ਲੈਂਦੇ ਹਾਂ ਵੀ ਇਹ ਤਾਂ ਦੇਸੀ ਜਿਹਾ ਬੰਦਾ ਹੈ। ਇਹ ਆਪਾਂ ਜੱਜ ਕਰਨ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ ਕਿ ਇਹਨੂੰ ਕੀ ਪਤਾ ਹੋਏਗਾ, ਇਹ ਦੁਨੀਆਦਾਰੀ ਬਾਰੇ ਕੀ ਜਾਣਦਾ ਹੋਏਗਾ। ਕੰਮ ਭਾਵੇਂ ਉਸਦਾ ਵੱਡਾ ਹੈ ਭਾਵੇਂ ਛੋਟਾ ਹੈ, ਪਰ ਸਾਡੀਆਂ ਨਜ਼ਰਾਂ ਦੇ ਵਿੱਚ ਗਰੀਬ ਦਿਹਾੜੀਦਾਰਾਂ ਦਾ ਕੰਮ ਛੋਟਾ ਬਣ ਜਾਂਦਾ ਹੈ। ਪਰ ਉਸ ਬੰਦੇ ਦੇ ਕੰਮ ਤੇ ਕਦੇ ਨਾ ਜਾਇਓ, ਉਸ ਬੰਦੇ ਦੇ ਅੰਦਰ ਕਿਹੜਾ ਹੁਨਰ ਛੁਪਿਆ ਹੋਇਆ ਹੈ ਇਹ ਸ਼ਾਇਦ ਤੁਸੀਂ ਵੀ ਨਹੀਂ ਜਾਣਦੇ। ਜੀ ਹਾਂ, ਕਈ ਵਾਰ ਮਜਬੂਰੀਆਂ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਜਾਣਦੇ ਹੋ ਕਿ ਅਜਿਹੀਆਂ ਬਣ ਜਾਂਦੀਆਂ ਨੇ ਜਿਸ ਕਰਕੇ ਕਾਫੀ ਸੁਪਨੇ ਅਧੂਰੇ ਰਹਿ ਜਾਂਦੇ ਨੇ, ਕਾਫੀ ਚੀਜ਼ਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੋਚੀਆਂ ਹੋਈਆਂ ਪੂਰੀਆਂ ਨਹੀਂ ਕਰ ਪਾਉਂਦੇ। ਪਰ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਡੇ ਵਿੱਚ ਕੁਝ ਕਰਨ ਦਾ ਜੋਸ਼ ਨਹੀਂ ਹੈ ਜਾਂ ਸਾਡੇ ਵਿੱਚ ਕੁਝ ਕਰਨ ਦਾ ਜਿਹੜਾ ਹੁਨਰ ਹੀ ਨਹੀਂ ਹੈ। ਇਸ ਤੁਸੀਂ ਆਟੋ ਚਲਾਉਣ ਵਾਲੇ ਬੰਦੇ ਦੀ ਪਹਿਲਾਂ ਅੰਗਰੇਜ਼ੀ ਸੁਣੋ।
Why, what I'm telling you, listen very carefully. If you know English, you can go London, Paris, America, Tokyo, X Y Z. If you don't know English, you cannot go there.
ਸੁਣੀ ਤੁਸੀਂ, if you know English you can. ਜੀ ਹਾਂ, ਇਹ ਚੀਜ਼ਾਂ ਕਹਿੰਦੇ ਹੋਏ ਇਹ ਆਟੋ ਡਰਾਈਵਰ ਦੇਖਿਆ ਗਿਆ ਜੋ ਆਟੋ ਚਲਾ ਰਿਹਾ ਤੇ ਆਪਣੀ ਸਵਾਰੀ ਦੇ ਨਾਲ ਗੱਲਬਾਤ ਕਰਦਾ ਹੈ। ਕਹਿੰਦਾ ਕਿ ਅੰਗਰੇਜ਼ੀ ਭਾਸ਼ਾ ਤਾਂ ਪੂਰੀ ਦੁਨੀਆ ਦੇ ਵਿੱਚ ਚੱਲਦੀ ਹੈ, ਇੰਟਰਨੈਸ਼ਨਲ ਭਾਸ਼ਾ ਹੈ, ਇਸ ਦਾ ਗਿਆਨ ਤਾਂ ਹਰ ਬੰਦੇ ਨੂੰ ਹੋਣਾ ਜ਼ਰੂਰੀ ਹੈ। ਅਗਰ ਤੁਸੀਂ ਕਦੇ ਬਾਹਰ ਵੀ ਚਲੇ ਜਾਂਦੇ ਹੋ ਤਾਂ ਇੰਟਰਨੈਸ਼ਨਲ ਭਾਸ਼ਾ ਹੋਣ ਕਰਕੇ ਤੁਹਾਨੂੰ ਕੋਈ ਵੀ ਔਖ ਨਹੀਂ ਆਉਂਦੀ, ਤੁਸੀਂ ਬੜੇ ਸੌਖੇ ਤਰੀਕੇ ਦੇ ਨਾਲ ਬਾਹਰਲੀਆਂ ਕੰਟਰੀ ਦੇ ਵਿੱਚ ਸਰਵਾਈਵ ਕਰ ਸਕਦੇ ਹੋ। ਇਹੋ ਜਿਹੀਆਂ ਗੱਲਾਂ ਕਰਦਾ ਅੰਗਰੇਜ਼ੀ ਦੇ ਵਿੱਚ ਇਹ ਬੰਦਾ ਦਿਖਾਈ ਦੇ ਰਿਹਾ, ਜਿਸ ਦੀ ਵੀਡੀਓ ਨੂੰ ਕਾਫੀ ਜ਼ਿਆਦਾ ਲੋਕ ਪਸੰਦ ਕਰ ਰਹੇ ਨੇ। ਪਹਿਲਾਂ ਲੋਕ ਹੈਰਾਨ ਹੋ ਗਏ ਕਿ ਇਹ ਬੰਦੇ ਨੂੰ ਇੰਨੀ ਜ਼ਿਆਦਾ ਇੰਗਲਿਸ਼ ਆਉਂਦੀ ਹੈ। ਕਈ ਵਾਰ ਅਸੀਂ ਸਕੂਲਾਂ ਦੇ ਵਿੱਚ ਪੜ੍ਹੇ ਲਿਖੇ ਵੀ ਹੁੰਦੇ ਆ, ਫਿਰ ਵੀ ਇੰਨੀ ਫਲੂਐਂਟ ਇੰਗਲਿਸ਼ ਨਹੀਂ ਬੋਲ ਪਾਉਂਦੇ, ਪਰ ਇਸ ਮਜ਼ਦੂਰ ਬੰਦੇ ਦੀ ਇੰਗਲਿਸ਼ ਸੁਣ ਕੇ ਹਰ ਕੋਈ ਹੈਰਾਨ ਵੀ ਰਹਿ ਗਿਆ ਤੇ ਇਸ ਬੰਦੇ ਦਾ ਫੈਨ ਵੀ ਹੋ ਗਿਆ ਇਸ ਦੀ ਅੰਗਰੇਜ਼ੀ ਸੁਣ ਕੇ। ਜੀ ਹਾਂ, ਤੁਸੀਂ ਇਸ ਦੀ ਵੀਡੀਓ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਫਿਲਹਾਲ ਪੂਰੀ ਵੀਡੀਓ ਦਿਖਾ ਦਿੰਦੇ ਆ ਤੇ ਕਮੈਂਟ ਕਰਕੇ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਜ਼ਰੂਰ ਸਾਂਝਾ ਕਰਨਾ।
No, no. No.
Please ਥੋੜਾ।
Sir, he have no time, sir.
Okay.
Have you time, sir?
Can you please bear me five minutes?
Why, what I am telling you, listen very carefully.
Okay.
If you know English, you can go London, Paris, America, Tokyo, X Y Z. If you don't know English, you cannot go there. For the example, for example, you are in London, London, London's hotel, and if you say to that uh, waiter, na, give me a glass of cool water, he will give a glass of cool water. And if you will say in Marathi, eh, waiter, मला एक glass पाणी दे. Oh, Indian, you get out from here, there is no water for you. That is why I am telling you, learn English and you talk English. It is international language, you know. Okay?
Thank you so much, sir.
Okay. Second bodybuilder.
Thank you. Yes.
And I want to make like your body, sir.
<laughs> Thank.